ਧੂਰੀ ਵਿੱਚ ਵਾਟਰ ਸਪਲਾਈ ਅਤੇ ਸੀਵਰੇਜ ਕਰਮਚਾਰੀਆਂ ਨੂੰ ਤਨਖਾਹ ਨਾ ਮਿਲਣ ਤੇ ਪਿਛਲੇ ਦਿਨੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਦਾ ਅਸਰ ਹੁੰਦਿਆਂ ਦੇਖਿਆ। ਖਬਰ ਸਾਹਮਣੇ ਆਉਣ ਤੋਂ ਬਾਅਦ ਹੁਣ ਵਾਟਰ ਸਪਲਾਈ ਅਤੇ ਸੀਵਰੇਜ ਕਰਮਚਾਰੀਆਂ ਦੀ ਹੜਤਾਲ ਖਤਮ ਹੋ ਚੁੱਕੀ ਹੈ ਤੇ ਧੂਰੀ ਦੇ ਸੀਵਰੇਜਾਂ ਦੀ ਸਫਾਈ ਦਾ ਕੰਮ ਵੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਸੋ INDIA NEWS PUNJAB ਦੀ ਖਬਰ ਦਾ ਅਸਰ, ਜਿੱਥੇ ਕਿ ਧੂਰੀ ਦੇ ਵਿੱਚ ਵਾਟਰ ਸਪਲਾਈ ਤੇ ਕਰਮਚਾਰੀਆਂ ਦੀ ਤਨਖਾਹ ਦਾ ਮਾਮਲਾ ਪਿਛਲੇ ਦਿਨੀ ਧਰਨੇ ਦੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਖਬਰ ਸਾਹਮਣੇ ਆਉਂਦੇ ਹੀ ਹੜਤਾਲ ਖਤਮ ਕਰ ਦਿੱਤੀ ਗਈ।
ਇਸ ਬਾਰੇ ਇਹੀ ਹੈ ਜੀ ਵੀ ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਸਹਿਯੋਗ ਨਾਲ ਤੇ ਸਾਡੇ ਜਿਹੜੇ ਸ਼ਹਿਰ ਦਾ ਮੀਡੀਆ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਸਾਡਾ ਮੇਨ ਮੁੱਦਾ ਦੀ ਤਨਖਾਹ ਦਾ, ਉਹ ਕੱਲ੍ਹ ਹੱਲ ਹੋ ਗਿਆ ਜੀ। ਤਨਖਾਹ ਸਾਰੇ ਸਾਥੀਆਂ ਦੀ ਪਈ ਤੇ ਇਕੱਲਾ ਇਹ ਤਨਖਾਹ ਤੱਕ ਨਹੀਂ ਹੈਗਾ ਜੀ, ਇਹ ਮੁੱਦਾ ਹੈਗਾ। ਹਾਲੇ ਇਹ ਤੋਂ ਇਲਾਵਾ ਸਾਡੀਆਂ 8-9 ਮੰਗਾਂ ਹੋਰ ਪੈਂਡਿੰਗ ਪਈਆਂ ਨੇ, ਜਿਹੜੀ ਕਿ ਕਈ ਕਈ ਮਹੀਨਿਆਂ ਤੋਂ ਸਾਲਾਂ ਤੋਂ ਲਟਕੀਆਂ ਆ ਰਹੀਆਂ ਨੇ। ਉਹਨਾਂ ਨੂੰ ਵੀ ਅਸੀਂ ਮੀਡੀਆ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਗੱਲ ਵੀ ਸਰਕਾਰ ਤੱਕ ਲਿਜਾ ਕੇ ਸਾਡੇ ਉਹ ਮੁੱਦੇ ਨੇ ਜਿਹੜੇ ਮਸਲੇ ਨੇ ਉਹ ਵੀ ਹੱਲ ਕਰਵਾਏ ਜਾਣ। ਤੇ ਨੰਬਰ 2 ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਮੀਡੀਆ ਵਿੱਚ ਖਬਰ ਆਉਂਦੀ ਹੈ ਉਹਨੂੰ ਅਣਦੇਖਾ ਨਾ ਕੀਤਾ ਜਾਵੇ। ਇਸ ਨੂੰ ਪੂਰਾ ਗੌਰ ਨਾਲ ਸੁਣ ਕੇ ਦੇਖ ਕੇ ਜਿਹੜੇ ਦਬਲੇ ਕੁਚਲੇ ਲੋਕ ਨੇ ਜਾਂ ਸਾਡੇ ਵਰਗ ਨੇ ਜਿਹੜੇ ਗੰਦ 'ਚ ਹੱਥ ਮਾਰ ਕੇ ਆਪਣਾ ਟਾਈਮ ਪਾਸ 10-10 ਹਜ਼ਾਰ ਰੁਪਏ ਦੇ ਵਿੱਚ ਕਰਦੇ ਨੇ, ਉਹਨਾਂ ਕੰਨੀ ਦੇਖੇ ਤੇ ਜਲਦੀ ਕੋਈ ਪਾਲਿਸੀ ਲਿਆ ਕੇ ਆਊਟਸੋਰਸ ਜਿਹੜੇ ਵਰਕਰ ਨੇ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਨੂੰ ਪੱਕਾ ਕਰਿਆ ਜਾਵੇ।
ਮੇਰਾ ਨਾਮ ਰਾਮ ਆਸਰਾ ਜੀ, ਸੀਵਰਮੈਨ ਹੈ ਮੈਂ। ਹੜਤਾਲ ਖੁੱਲ ਚੁੱਕੀ ਹੈ ਸਾਡੀ। ਸਾਡੀ ਜਿਹੜੀ ਪੇ ਤੀ ਉਹ ਸਾਡੀ ਪੈ ਚੁੱਕੀ ਹੈ। ਬਾਕੀ ਸਾਰੇ ਜਿੰਨੇ ਵੀ ਮਤਲਬ ਕਿ ਮੀਡੀਆ ਵਾਲੇ ਨੇ, ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਸਾਰਿਆਂ ਨੇ ਮਤਲਬ ਕਿ ਸਾਡਾ ਸਹਿਯੋਗ ਦਿੱਤਾ ਸੀਵਰਮੈਨਾਂ ਦਾ, ਤੇ ਜੋ ਸਾਡੇ ਮਤਲਬ ਚੁੱਲ੍ਹੇ ਸੀ ਠੰਡੇ ਸੀ ਉਹ ਸਾਡੇ ਬੱਚਿਆਂ ਨੂੰ।